ਫਰੂਟ ਐਂਡ ਵੈਜੀਟੇਬਲ ਮਰਚੈਂਟ association ਸਬਜ਼ੀ ਮੰਡੀ ਵੱਲਾ ਦੇ ਪ੍ਰਧਾਨ ਚਰਨਜੀਤ ਸਿੰਘ ਬਤਰਾ ਅਤੇ ਜਨਰਲ ਸੈਕਟਰੀ ਜਤਿੰਦਰ ਖੁਰਾਣਾ ਦੀ ਅਗਵਾਈ ਹੇਠ ਆਜ਼ਾਦੀ ਦਿਵਸ ਮਨਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸਬਜ਼ੀ ਮੰਡੀ ਤੇ ਆੜ੍ਹਤੀ, ਦੁਕਾਨਦਾਰ, ਮਜ਼ਦੂਰ ਅਤੇ ਪਰਚੂਨ ਵਿਕਰੇਤਾ ਮੌਜੂਦ ਸਨ। ਪ੍ਰਧਾਨ ਬਤਰਾ ਤੇ ਸੈਕਟਰੀ ਖੁਰਾਣਾ ਨੇ ਸਮੂਹ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਵਸ ਦੀਆਂ ਮੁਬਾਰਕਾਂ ਦਿੰਦੇ ਹੋਏ ਆਜ਼ਾਦੀ ਦੇ ਪਰਵਾਨਿਆਂ ਦੇ ਨਕਸ਼ੇ ਕਦਮ ਤੇ ਚੱਲਣ ਲਈ ਪ੍ਰੇਰਿਤ ਕੀਤਾ।
Punjab, Sindh, Gujarat, Maratha, Dravida, Utkal, Banga, Vindhya, Himachal, Yamuna, Ganga, Uchchal ਜਲ।
ਮੈਂ ਪਹਿਲੀ ਇਲੈਕਸ਼ਨ ਜਿੱਤੀ ਸਨ ਉੱਨੀ ਚ। ਉਹ ਇਲੈਕਸ਼ਨ ਜਿੱਤਣ ਤੋਂ ਬਾਅਦ ਤਿੰਨ ਦਿਨ ਬਾਅਦ ਯੂਨੀਅਨ ਬਣ ਗਈ ਸੀ ਇੱਕ ਇੱਦਾਂ ਦੀ। ਇਹ ਮੇਰੇ ਸਵਾ ਛੇ ਸਾਲ ਦੇ ਪੀਟਰ ਦੇ ਵਿੱਚ ਚੌਥਾ ਪ੍ਰਧਾਨ ਹੈ ਤੇ ਤੀਜੀ ਯੂਨੀਅਨ ਹੈ। ਇਹ ਲਿਖ ਕੇ ਦੇ ਕੇ ਸਭ ਕੁਛ, ਇਹ ਕਿਤੇ ਖਲੋਂਦੇ ਨਹੀਂ ਹੈ। ਕੋਈ ਸ਼ਰਾਰਤੀ ਅਨਸਰ ਜਿਹੜੇ ਹੈਗੇ ਨੇ ਕਿ ਜਿਨ੍ਹਾਂ ਨੂੰ ਨਹੀਂ ਚੰਗਾ ਲੱਗਦਾ ਕਿ ਮੰਡੀ ਅਮਨ ਅਮਾਨ ਨਾਲ ਚੱਲੇ, ਉਹ ਇਹ ਸ਼ਰਾਰਤ ਕਰਦੇ ਨੇ। ਭਰਾਵਾਂ 'ਚ ਅਸੀਂ ਬੈਠੇ ਹਾਂ ਮੰਡੀ, ਅਸੀਂ ਜਿਹੜੇ ਬੰਦਿਆਂ ਨੇ ਇਹ ਕੰਮ ਉਲਟ ਕੀਤਾ, ਅਸੀਂ ਉਹਨੂੰ ਐਸੋਸੀਏਸ਼ਨ ਚੋਂ ਕੱਢਤਾ।
ਮੈਂ ਸਾਰੇ ਦੇਸ਼ ਵਾਸੀਆਂ ਨੂੰ ਉਨਾਸੀਵੇਂ ਸੁਤੰਤਰਤਾ ਦਿਵਸ 'ਤੇ ਵਧਾਈ ਦੇਣਾ ਚਾਹੁੰਦਾ ਕਿ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ ਸਾਨੂੰ ਆਜ਼ਾਦੀ ਦਵਾਈ ਹੈ, ਕੁਰਬਾਨੀਆਂ ਦੇ ਕੇ ਆਜ਼ਾਦੀਆਂ ਦਵਾਈਆਂ, ਅਸੀਂ ਉਹਨਾਂ ਨੂੰ ਵੀ ਸ਼ਰਧਾਂਜਲੀ ਦਿੰਦੇ ਹਾਂ ਅਤੇ ਮੈਂ ਮੁਬਾਰਕਬਾਦ ਦਿੰਦਾ ਬਾਕੀ ਉਹਦੇ ਬਾਅਦ ਸਾਰੇ ਦੇਸ਼ ਵਾਸੀਆਂ ਨੂੰ, ਮੰਡੀ ਵਾਸੀਆਂ ਨੂੰ।
ਔਰ ਸਾਰੇ ਹੀ ਜਿੱਥੇ ਦੇਸ਼ ਵਿਦੇਸ਼ ਵਿੱਚ ਲੋਕ ਬੈਠੇ ਨੇ ਸਾਡੇ ਪੰਜਾਬੀ, ਉਹਨਾਂ ਸਾਰਿਆਂ ਨੂੰ ਆਜ਼ਾਦੀ ਦਿਵਸ 'ਤੇ ਲੱਖ ਲੱਖ ਵਧਾਈ ਦਿੰਦਾ ਜੀ।
ਪੰਦਰਾਂ ਅਗਸਤ ਦਾ ਦਿਹਾੜਾ ਹੈ, ਸ਼ਹੀਦਾਂ ਨੂੰ ਯਾਦ ਕਰਨ ਵਾਲਾ ਦਿਨ ਹੈ, ਮਾਰਟਰਸ ਨੂੰ ਯਾਦ ਕਰਨ ਵਾਲਾ ਦਿਨ ਹੈ ਤੇ ਉਹਨਾਂ ਕੋਲੋਂ ਸੇਧ ਲੈਣ ਵਾਲਾ ਦਿਨ ਹੈ। ਜਿਸ ਤਰ੍ਹਾਂ ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਆਪਣੇ ਦੇਸ਼ ਨੂੰ ਸੰਭਾਲਿਆ, ਸਾਨੂੰ ਅਸੀਂ ਇਹ ਯਾਦ ਕਰਾਉਂਦਾ ਕਿ ਅਸੀਂ ਵੀ ਕੁਝ ਚੰਗੇ ਕੰਮ ਕਰੀਏ।
ਬਹੁਤ ਪਵਿੱਤਰ ਦਿਹਾੜਾ ਪੰਦਰਾਂ ਅਗਸਤ, ਆਜ਼ਾਦੀ ਦਾ ਦਿਵਸ। ਅੱਜ ਸਾਡੇ ਵੱਡੇ ਵਡੇਰਿਆਂ ਨੇ ਅੱਸੀ ਸਾਲ ਪਹਿਲਾਂ ਬਹੁਤ ਵੱਡੀਆਂ ਕੁਰਬਾਨੀਆਂ ਦੇ ਗਏ ਤੇ ਅੱਜ ਦਾ ਦਿਨ ਸਾਨੂੰ ਨਸੀਬ ਹੋਇਆ। ਅਸੀਂ ਜਿਹੜੀ ਇਹ ਆਜ਼ਾਦੀ ਦਾ ਨਿੱਘ ਮੰਨਦੇ ਹਾਂ। ਸਾਡੀ Amritsar fruit and vegetable merchant association ਦੇ ਪ੍ਰਧਾਨ ਚਰਨਜੀਤ ਸਿੰਘ ਬਤਰਾ, ਇਲੈਕਟਡ ਪ੍ਰਧਾਨ, ਔਰ ਉਹਨਾਂ ਦੀ ਟੀਮ ਸਮੂਹ ਦੇਸ਼ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਆਜ਼ਾਦੀ ਦਿਹਾੜੇ ਦੀ।